ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ Study Hub Educator ਚੈਨਲ ਤੇ। ਅੱਜ ਆਪਾਂ English to Punjabi words the class ਲੈ ਕੇ ਆਏ ਹਾਂ। ਇਸ ਕਲਾਸ ਵਿੱਚ ਆਪਾਂ ਉਹ ਵਰਡ ਸ਼ਾਮਿਲ ਕੀਤੇ ਆ ਜਿਹੜੇ ਹਰ ਰੋਜ਼ ਵਰਤੋਂ ਵਿੱਚ ਆਉਂਦੇ ਹਨ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਪਹਿਲਾਂ ਵਾਲੀਆਂ ਕਲਾਸਾਂ ਤੋਂ ਵੀ ਕਾਫੀ ਜ਼ਿਆਦਾ ਫਾਇਦਾ ਲੈ ਰਹੇ ਹੋਵੋਗੇ। ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਵੀ ਦਬਾ ਲੈਣਾ, ਤਾਂ ਜੋ ਆਉਣ ਵਾਲੀ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਸੋ ਸ਼ੁਰੂ ਕਰਦੇ ਹਾਂ। ਪਹਿਲਾ ਵਰਡ ਹੈ ਅੱਜ ਦਾ ਕਿਊਰੀਅਸ। ਕਿਊਰੀਅਸ ਆਪਾਂ ਪਹਿਲਾਂ ਵੀ ਦੱਸਿਆ ਕਿ ਇਹ ਆਪਾਂ ਵਿੱਚ ਲਿਖ ਦਿੰਨੇ ਆ ਜਿਹੜੇ ਦੇ ਸਪੈਲਿੰਗ ਹੁੰਦੇ ਆ, ਵੀ ਇਸ ਦਾ ਉਚਾਰਨ ਕੀ ਹੈ। ਕਿਊਰੀਅਸ, ਕਿਊਰੀਅਸ ਮਤਲਬ ਉਤਸੁਕ ਜਾਂ ਜਗਿਆਸੂ। ਜਗਿਆਸੂ ਜਾਂ ਉਤਸੁਕ ਨੂੰ ਆਪਾਂ ਕਹਿ ਦਿੰਨੇ ਆ ਕਿਊਰੀਅਸ। ਗੈਟ ਅਪ, ਉੱਠਣਾ। ਗੈਟ ਅਪ, ਉੱਠਣਾ। ਅਪਵਰਡਸ, ਅਪਵਰਡਸ, ਉੱਪਰ ਦੇ ਵੱਲ ਨੂੰ। ਤੁਸੀਂ ਇੱਕ ਵਾਰੀ ਇਹਨਾਂ ਨੂੰ ਹੌਲੀ ਹੌਲੀ ਸਿੱਖੋ, ਫਿਰ ਇਹਦੇ ਵਿੱਚ ਫਲੂਐਂਸੀ ਜਿਹੜੀ ਆਊਗੀ ਤੁਹਾਡੀ, ਜਦੋਂ ਬੋਲਣ ਲੱਗੋਗੇ ਨਾ ਤੁਸੀਂ, ਤਾਂ ਉਸ ਤੋਂ ਬਾਅਦ ਇਹ ਫਲੂਐਂਸੀ ਆ ਜਾਂਦੀ ਹੈ। ਕਈ ਇੱਕ ਵਾਰੀ ਜਿਹੜੇ ਬਿਗਨਰ ਆ ਉਹਨਾਂ ਦੇ ਲਈ ਐਵੇਂ ਹੀ ਬੋਲਣਾ ਸਹੀ ਆ। ਹੌਲੀ ਹੌਲੀ ਆਪਾਂ ਇਸ ਦਾ ਸੁਧਾਰ ਕਰ ਲੈਂਦੇ ਹਾਂ, ਬੋਲਣ ਦਾ ਸਪੀਡ ਵਧਾ ਲੈਂਦੇ ਹਾਂ, ਫਲੂਐਂਸੀ ਵਧਾ ਲੈਂਦੇ ਹਾਂ ਬੋਲਣ ਦੀ। ਅਪਵਰਡਸ, ਉੱਪਰ ਦੇ ਵੱਲ। ਸੈਡਨੈਸ, ਉਦਾਸੀ। ਸੈਡਨੈਸ, ਉਦਾਸੀ। ਹਾਈਟ, ਉਚਾਈ। ਹਾਈਟ, ਉਚਾਈ। ਫੈਸਟੀਵਲ, ਉਤਸਵ। ਫੈਸਟੀਵਲ, ਉਤਸਵ। ਐਨਰਜੀ, ਊਰਜਾ। ਐਨਰਜੀ, ਊਰਜਾ। ਐਕਸਾਈਟਮੈਂਟ, ਉਤੇਜਨਾ ਜਾਂ ਉਕਸਾਉਣਾ। ਐਕਸਾਈਟਮੈਂਟ, ਉਤੇਜਨਾ ਜਾਂ ਉਕਸਾਉਣਾ। ਸਟ੍ਰੇਂਜਰ, ਅਜਨਬੀ। ਸਟ੍ਰੇਂਜਰ, ਅਜਨਬੀ। ਇਨੈਗੂਰੇਸ਼ਨ, ਇਨੈਗੂਰੇਸ਼ਨ, ਉਦਘਾਟਨ। ਇਨੈਗੂਰੇਸ਼ਨ, ਉਦਘਾਟਨ। ਬ੍ਰੌਡ ਮਾਈਂਡਡ, ਉਦਾਰ। ਬ੍ਰੌਡ ਮਾਈਂਡਡ, ਉਦਾਰ ਜਾਂ ਖੁੱਲ੍ਹੇ ਵਿਚਾਰਾਂ ਵਾਲਾ, ਉਹਨੂੰ ਵੀ ਕਹਿ ਸਕਦੇ ਆਪਾਂ ਬ੍ਰੌਡ ਮਾਈਂਡਡ। ਇੱਕ ਹੁੰਦੇ ਆ ਨੈਰੋ ਮਾਈਂਡਡ, ਜਿਹੜੇ ਕਿ ਤੰਗ ਵਿਚਾਰਾਂ ਵਾਲੇ ਹੁੰਦੇ ਆ। ਇਹ ਬ੍ਰੌਡ ਮਾਈਂਡਡ ਹੁੰਦਾ ਉਦਾਰ ਜਾਂ ਖੁੱਲ੍ਹੇ ਵਿਚਾਰਾਂ ਵਾਲਾ, ਖੁੱਲ੍ਹੇ ਵਿਚਾਰਾਂ ਵਾਲਾ। ਫਾਲ, ਉਤਾਰ ਜਾਂ ਡਿੱਗਣਾ। ਉਤਾਰ ਕੀ ਹੁੰਦਾ? ਹੇਠਾਂ ਵੱਲ ਨੂੰ ਡਿੱਗਣਾ। ਫਾਲ, ਫਾਲ ਦਾ ਮਤਲਬ ਉਤਾਰ ਜਾਂ ਡਿੱਗਣਾ। ਫਲਾਈ, ਉੱਡ ਜਾਣਾ। ਫਲਾਈ, ਉੱਡ ਜਾਣਾ। ਕਰੈਕਟ, ਉਚਿਤ ਜਾਂ ਠੀਕ। ਕਰੈਕਟ ਕੀ ਹੁੰਦਾ? ਉਚਿਤ ਜਾਂ ਠੀਕ, ਕਰੈਕਟ। ਰਿਪਲਾਈ, ਰਿਪਲਾਈ, ਉੱਤਰ ਦੇਣਾ। ਰਿਪਲਾਈ, ਉੱਤਰ ਦੇਣਾ। ਕਮ ਡਾਊਨ, ਕਮ ਡਾਊਨ, ਹੇਠਾਂ ਉਤਰਨਾ ਜਾਂ ਹੇਠਾਂ ਆਉਣਾ। ਉਤਰਨਾ ਜਾਂ ਹੇਠਾਂ ਆਉਣਾ, ਕਮ ਡਾਊਨ।
That, that ਕੀ ਹੈ? ਕਰਜ਼ਾ। ਡੈਟ ਕੀ ਹੁੰਦਾ? ਕਰਜ਼ਾ। ਹੁਣ ਇੱਥੇ ਬੀ ਸਾਇਲੈਂਟ, ਆਪਾਂ ਬੀ ਨਹੀਂ ਬੋਲਦੇ, ਆਪਾਂ ਡੈਟ ਹੀ ਬੋਲਦੇ ਹਾਂ। ਡੈਟ, ਕਰਜ਼ਾ। ਪ੍ਰੋਬਲਮ, ਉਲਝਣ ਜਾਂ ਪਰੇਸ਼ਾਨੀ। ਉਲਝਣ ਜਾਂ ਪਰੇਸ਼ਾਨੀ। ਪਰੇਸ਼ਾਨੀ ਜਾਂ ਉਲਝਣ ਨੂੰ ਆਪਾਂ ਪ੍ਰੋਬਲਮ ਕਹਿ ਦਿੰਦੇ ਹਾਂ। ਫੰਗਸ, ਉੱਲੀ। ਫੰਗਸ, ਉੱਲੀ। ਆਰਡਰ, ਆਰਡਰ ਜਾਂ ਆਰਡਰ ਵੀ ਕਹਿੰਦੇ ਆ, ਆਰਡਰ ਵੀ ਕਹਿੰਦੇ ਆ। ਆੜੇ ਕਨੌੜਾ ਲਾ ਕੇ ਵੀ ਬੋਲ ਦਿੰਦੇ ਆ ਤੇ ਆੜੇ ਨੂੰ ਕੰਨਾ ਲਾ ਕੇ ਵੀ ਬੋਲ ਸਕਦੇ ਆਪਾਂ। ਆਰਡਰ ਜਾਂ ਆਰਡਰ, ਆਦੇਸ਼, ਹੁਕਮ ਦੇਣਾ ਕਿਸੇ ਨੂੰ, ਹਨਾ। ਇਸ ਤੋਂ ਅੱਗੇ ਆ ਜਾਂਦਾ ਜੀ ਅਡਾਪਟ। ਅਡਾਪਟ ਹੁੰਦਾ ਅਪਣਾਉਣਾ। ਅਡਾਪਟ, ਅਪਣਾਉਣਾ। ਰਿਚਨੈਸ, ਅਮੀਰੀ। ਰਿਚਨੈਸ, ਅਮੀਰੀ। ਅਨੇਬਲ, ਅਸਮਰੱਥ। ਅਨੇਬਲ, ਅਸਮਰੱਥ। ਅਨਲਿਮਟਿਡ, ਅਨਲਿਮਟਿਡ, ਅਸੀਮ ਜਾਂ ਬੇਅੰਤ। ਅਨਲਿਮਟਿਡ, ਬੇਅੰਤ ਜਾਂ ਅਸੀਮ, ਜਿਹਦਾ ਕੋਈ ਅੰਤ ਨਹੀਂ ਹੁੰਦਾ। ਅਨਲਿਮਟਿਡ ਹੁੰਦਾ, ਲਿਮਟਿਡ ਨਹੀਂ ਹੁੰਦਾ, ਮਤਲਬ ਨਾ ਮੁੱਕਣ ਵਾਲੀ ਛੇਤੀ ਚੀਜ਼। ਇਗਨੋਰੈਂਸ, ਅਗਿਆਨਤਾ ਜਾਂ ਅਣਦੇਖੀ। ਇਗਨੋਰੈਂਸ, ਅਗਿਆਨਤਾ ਜਾਂ ਅਣਦੇਖੀ। ਇਗਨੋਰੈਂਟ, ਅਣਜਾਣ। ਇਗਨੋਰੈਂਸ ਹੁੰਦਾ ਅਗਿਆਨਤਾ ਜਾਂ ਅਣਦੇਖੀ ਕਰ ਦੇਣਾ, ਹਨਾ। ਤੇ ਜਿਹੜਾ ਇਗਨੋਰੈਂਟ ਹੁੰਦਾ, ਅਣਜਾਣ ਬੰਦਾ ਜਿਹੜਾ ਕਰਦਾ ਉਹ ਚੀਜ਼ ਨੂੰ, ਇਗਨੋਰੈਂਟ। ਰਿਸਪੈਕਟ, ਆਦਰ ਜਾਂ ਸਤਿਕਾਰ ਵੀ ਕਹਿ ਸਕਦੇ ਹਾਂ, ਆਦਰ ਜਾਂ ਸਤਿਕਾਰ। ਇਹ ਕਹਿੰਦਾ ਇਕਨੋਮਿਕ। ਇਕਨੋਮਿਕ ਹੁੰਦਾ ਆਰਥਿਕ। ਇਕਨੋਮਿਕ, ਆਰਥਿਕ। ਇਫੈਕਟ, ਅਸਰ। ਇਫੈਕਟ ਕੀ ਹੁੰਦਾ? ਅਸਰ। ਐਬਨੋਰਮਲ, ਅਸਧਾਰਨ। ਐਬਨੋਰਮਲ, ਅਸਧਾਰਨ। ਨੰਬਰਲੈਸ, ਅਸੰਖ। ਨੰਬਰਲੈਸ, ਅਸੰਖ, ਜਿਹਦੀ ਗਿਣਤੀ ਨਹੀਂ ਹੁੰਦੀ ਕੋਈ। ਨੰਬਰਲੈਸ ਆ, ਕੋਈ ਗਿਣਤੀ ਨਹੀਂ, ਅਸੰਖ ਆ ਉਹ ਵੀ, ਸੰਖਿਆ ਨਹੀਂ ਉਹਨਾਂ ਦੀ, ਅਸੰਖ। ਨੈਗੇਟਿਵ ਬਣ ਜਾਂਦਾ ਅਸੰਖ। ਰਿਜ਼ਾਈਨੇਸ਼ਨ ਜਾਂ ਰੈਜ਼ਿਗਨੇਸ਼ਨ। ਰੈਜ਼ਿਗਨੇਸ਼ਨ, ਅਸਤੀਫਾ। ਰੈਜ਼ਿਗਨੇਸ਼ਨ, ਅਸਤੀਫਾ। ਅਨਕਲੀਅਰ, ਅਸਪਸ਼ਟ। ਅਨਕਲੀਅਰ, ਅਸਪਸ਼ਟ। ਇੰਪੋਸੀਬਲ, ਅਸੰਭਵ। ਇੰਪੋਸੀਬਲ, ਅਸੰਭਵ। ਬਲੈਸਿੰਗ, ਅਸ਼ੀਰਵਾਦ ਜਾਂ ਅਸੀਸ। ਬਲੈਸਿੰਗ, ਅਸ਼ੀਰਵਾਦ ਜਾਂ ਅਸੀਸ। ਅਨਲੱਕੀ, ਅਸ਼ੁਭ। ਅਨਲੱਕੀ, ਅਸ਼ੁਭ। ਇੰਪਿਓਰ, ਅਸ਼ੁੱਧ। ਇੰਪਿਓਰ, ਅਸ਼ੁੱਧ। ਪ੍ਰਿੰਸੀਪਲ। ਪ੍ਰਿੰਸੀਪਲ, ਅਸੂਲ ਜਾਂ ਸਿਧਾਂਤ। ਪ੍ਰਿੰਸੀਪਲ, ਅਸੂਲ ਜਾਂ ਸਿਧਾਂਤ। ਇਨਸਿਕਿਉਰਿਟੀ, ਅਸੁਰੱਖਿਆ। ਇਨਸਿਕਿਉਰਿਟੀ, ਅਸੁਰੱਖਿਆ। ਪੋਸਟ, ਅਸਾਮੀ। ਪੋਸਟ, ਅਸਾਮੀ। ਫੂਡ, ਆਹਾਰ ਜਾਂ ਭੋਜਨ। ਫੂਡ, ਆਹਾਰ ਜਾਂ ਭੋਜਨ।
ਇੰਪੋਰਟੈਂਟ, ਇੰਪੋਰਟੈਂਟ, ਇੰਪੋਰਟੈਂਟ ਦਾ ਮਹੱਤਵਪੂਰਨ ਜਾਂ ਅਹਿਮ। ਇੰਪੋਰਟੈਂਟ ਮਹੱਤਵਪੂਰਨ ਜਾਂ ਅਹਿਮ ਹੁੰਦਾ। ਰਿਲੇਟਿਵਸ ਅੰਗ ਸਾਕ ਜਾਂ ਰਿਸ਼ਤੇਦਾਰ ਹੁੰਦੇ। ਰਿਲੇਟਿਵਸ ਅੰਗ ਸਾਕ ਜਾਂ ਰਿਲੇਟਿਵ ਰਿਸ਼ਤੇਦਾਰ। ਪਾਰਟ ਅੰਗ ਜਾਂ ਹਿੱਸਾ। ਪਾਰਟ ਅੰਗ ਜਾਂ ਹਿੱਸਾ। ਵਾਲਨਟ ਅਖਰੋਟ। ਵਾਲਨਟ ਅਖਰੋਟ। ਫਰੀਡਮ ਆਜ਼ਾਦੀ। ਫਰੀਡਮ ਆਜ਼ਾਦੀ। ਓਬਲਾਈਜ਼ਡ ਅਹਿਸਾਨਮੰਦ। ਓਬਲਾਈਜ਼ਡ ਅਹਿਸਾਨਮੰਦ। ਡਿਕਲੇਅਰ ਐਲਾਨ ਕਰਨਾ। ਡਿਕਲੇਅਰ ਕਰਨਾ, ਐਲਾਨ ਕਰਨਾ। ਪੋਸਟਰ ਇਸ਼ਤਿਹਾਰ। ਪੋਸਟਰ ਇਸ਼ਤਿਹਾਰ। ਯੂਨਾਈਟਿਡ ਇਕਜੁੱਟ। ਯੂਨਾਈਟਿਡ ਇਕਜੁੱਟ। ਇਹ ਸੀ ਅੱਜ ਦਾ ਆਖਰੀ ਵਰਡ। ਉਮੀਦ ਕਰਦੇ ਹਾਂ ਕਿ ਕਲਾਸ ਨੂੰ ਤੁਸੀਂ ਇੰਜੋਏ ਕੀਤਾ ਹੋਣਾ। ਇਸ ਗੱਲ ਦੀ ਮਾਫੀ ਚਾਹੁੰਦੇ ਹਾਂ ਕਿ ਰੈਗੂਲਰ ਵੀਡੀਓਜ਼ ਅਪਲੋਡ ਨਹੀਂ ਕਰ ਸਕੇ, ਇਸ ਲਈ ਮਾਫੀ ਚਾਹੁੰਦੇ ਹਾਂ। ਅੱਜ ਦੀ ਵੀਡੀਓ ਵੀ ਥੋੜ੍ਹੀ ਫਾਸਟ ਲੱਗ ਸਕਦੀ ਹੈ। ਜੇਕਰ ਕਿਸੇ ਦੋਸਤ ਨੂੰ ਫਾਸਟ ਲੱਗਦੀ ਹੈ ਤਾਂ ਵੀਡੀਓ ਨੂੰ ਸਲੋ ਮੋਸ਼ਨ 'ਚ ਜਾਂ ਫਿਰ ਦੋ ਵਾਰ ਦੇਖ ਸਕਦਾ ਹੈ। ਤੁਸੀਂ ਇਹਨਾਂ ਵਰਡਸ ਨੂੰ ਆਪਣੀ ਨੋਟਬੁੱਕ 'ਤੇ ਨੋਟ ਜ਼ਰੂਰ ਕਰੋ ਅਤੇ ਇਹਨਾਂ ਨੂੰ ਡੇਲੀ ਵਰਤਣ ਦੀ ਕੋਸ਼ਿਸ਼ ਕਰੋ। ਹਰ ਰੋਜ਼ ਬੋਲਚਾਲ ਦੇ ਵਿੱਚ ਇੱਕ ਦੋ ਵਰਡ ਸ਼ਾਮਲ ਕਰੋ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬਹੁਤ ਜਲਦੀ ਹੀ ਲੈ ਕੇ ਆਈਏ ਇੱਕ ਇੰਗਲਿਸ਼ ਸਪੀਕਿੰਗ ਕੋਰਸ। ਸਾਡਾ ਟਾਈਮ ਬਿਜ਼ੀ ਰਹਿੰਦਾ, ਸ਼ਡਿਊਲ ਬਿਜ਼ੀ ਹੈ, ਇਸੇ ਕਰਕੇ ਜਿਹੜੀ ਵੀਡੀਓ ਰੈਗੂਲਰ ਅਪਲੋਡ ਨਹੀਂ ਕਰ ਸਕਦੇ। ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬਹੁਤ ਜਲਦੀ ਇਹ ਸ਼ੁਰੂ ਕੀਤਾ ਜਾਵੇ ਇੱਕ ਨਵੀਂ ਸੀਰੀਜ਼। ਜਿਹੜੇ ਸਾਥੀ ਚੈਨਲ 'ਤੇ ਨਵੇਂ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਨਾਲ ਦੀ ਨਾਲ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟਸ ਜ਼ਰੂਰ ਕਰਨੇ ਹਨ। ਤੁਸੀਂ ਕਿਸੇ ਅੱਗੇ ਹੋਰ ਟੋਪਿਕ ਦੇ ਉੱਤੇ ਵੀਡੀਓ ਚਾਹੁੰਦੇ ਆ ਤਾਂ ਉਸ ਦੇ ਉੱਪਰ ਵੀ ਤੁਸੀਂ ਕਮੈਂਟ ਕਰ ਸਕਦੇ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਉੱਤੇ ਵੀ ਅਸੀਂ ਹੋਰ ਵੀਡੀਓਜ਼ ਨੂੰ ਅਪਲੋਡ ਕਰੀਏ। ਸੋ ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you, thank you all.